ਸਤਿ ਸ਼੍ਰੀ ਅਕਾਲ ਪੰਜਾਬੀਓ, ਸਭ ਤੋਂ ਪਹਿਲਾਂ ਜੀ ਆਪਣਾ ਪੇਜ ਕਰ ਲਿਓ ਫੋਲੋ Raja Kamalu ਦੇ ਨਾਮ ਤੇ। ਤੇ ਅੱਜ ਆਪਾਂ ਤੁਹਾਨੂੰ ਕਰਾਵਾਂਗੇ ਦੁਨੀਆ ਦੀ ਸਭ ਤੋਂ ਮਹਿੰਗੀ ਧਰਤੀ ਦੇ ਦਰਸ਼ਨ, ਜਿੱਥੇ ਆਪਾਂ ਪਿਛਲੇ ਦਿਨਾਂ 'ਚ ਦਰਸ਼ਨ ਕਰਕੇ ਆਏ ਹਾਂ ਜੀ। ਤੇ ਆਪਾਂ ਜਾਣ ਸਾਰ ਪਹਿਲਾਂ ਕਰਿਆ ਜੀ ਸਰੋਵਰ ਦੇ ਵਿੱਚ ਇਸ਼ਨਾਨ, ਜੋ ਬਿਲਕੁਲ ਠੰਡੇ ਬੁਰਜ ਦੇ ਨਾਲ ਬਣਿਆ ਹੋਇਆ ਜੀ। ਤੇ ਉੱਥੇ ਆਪਾਂ ਕਰਕੇ ਇਸ਼ਨਾਨ ਜੀ, ਫਿਰ ਆਪਾਂ ਗਏ ਠੰਡੇ ਬੁਰਜ ਦੇ ਉੱਪਰ ਜੀ। ਠੰਡੇ ਬੁਰਜ ਤੇ ਆਪਾਂ ਜਾ ਕੇ ਜੀ ਟੇਕ ਕੇ ਮੱਥਾ ਜੀ, ਤੇ ਉਸ ਤੋਂ ਬਾਅਦ ਫਿਰ ਆਪਾਂ ਗਏ ਜੀ ਨਾਲ ਹੀ ਗੁਰਦੁਆਰਾ ਹੈ ਜੀ, ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਗਿਆ ਸੀ। ਅੰਦਰ ਵੀਡੀਓਗ੍ਰਾਫੀ ਤੇ ਸੀਗੀ ਜੀ ਮਨਾਹੀ, ਇਸ ਕਰਕੇ ਆਪਾਂ ਸਿਰਫ ਬਾਹਰੋਂ ਹੀ ਤੁਹਾਨੂੰ ਇਹਦਾ ਦ੍ਰਿਸ਼ ਦਿਖਾਵਾਂਗੇ ਜੀ। ਤੇ ਇਸ ਤੋਂ ਬਾਅਦ ਜੀ ਆਪਾਂ ਟੇਕ ਕੇ ਇੱਥੇ ਮੱਥਾ ਜੀ, ਤੇ ਉਸ ਤੋਂ ਬਾਅਦ ਫਿਰ ਆਪਾਂ ਆ ਗਏ ਗੁਰੂ ਘਰ ਦੇ ਵਿੱਚ, ਜੋ ਬਾਬਾ ਮੋਤੀ ਰਾਮ ਮਹਿਰਾ ਦਾ ਬਣਿਆ ਹੋਇਆ ਜੀ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਦੀ ਸੇਵਾ ਬਖਸ਼ੀ ਸੀਗੀ ਜੀ। ਮੋਤੀ ਰਾਮ ਮਹਿਰਾ ਦੇ ਗੁਰਦੁਆਰੇ ਦਾ ਦੇਖ ਕੇ ਆਪਾਂ ਤੁਹਾਨੂੰ ਬਾਹਰੋਂ ਦ੍ਰਿਸ਼ ਦਿਖਾ ਰਹੇ ਹਾਂ ਜੀ। ਤੇ ਇੱਥੇ ਆਪਾਂ ਨੂੰ ਆਉਂਦਿਆਂ ਨੂੰ ਕਾਫੀ ਹਨੇਰਾ ਹੋ ਗਿਆ ਸੀਗਾ ਜੀ। ਤੇ ਇੱਥੇ ਆਪਾਂ ਟੇਕ ਕੇ ਮੱਥਾ ਜੀ, ਤੇ ਫਿਰ ਆਪਾਂ ਪਾਤੇ ਜੀ ਪਿੰਡ ਨੂੰ ਚਾਲੇ ਜੀ, ਕਿਉਂਕਿ ਕਾਫੀ ਹਨੇਰਾ ਹੋ ਗਿਆ ਸੀਗਾ ਜੀ। ਤੇ ਪਿੰਡ ਨੂੰ ਆਪਾਂ ਪਾਤੇ ਚਾਲੇ ਜੀ। ਤੇ ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਆਪਣਾ ਪੇਜ ਕਰ ਲਿਓ ਫੋਲੋ Raja Kamalu ਦੇ ਨਾਮ ਤੇ ਜੀ। ਧੰਨਵਾਦ ਜੀ।